ਮੋਗੇ ਵਾਲਿਆਂ ਨੇ ਐਮਐਲਏਆਂ ਦੀ ਬਰਸਾਤ ਕੀਤੀ ਹੈ, ਫਿਰ ਉਦੋਂ ਹੀ ਅਸੀਂ ਤੁਹਾਡੇ ਤੇ ਤੁਹਾਡੇ ਹੱਕ 'ਚ ਤੁਹਾਡੀਆਂ ਸਹੂਲਤਾਂ ਦੀ ਬਰਸਾਤ ਕਰਾਂਗੇ, ਜਿਵੇਂ ਤੁਸੀਂ ਕੀਤੀ। ਤੋ ਜੋ ਜਿਵੇਂ ਖੇਤੀਬਾੜੀ ਮੰਤਰੀ ਸਾਹਿਬ ਨੇ ਗੱਲ ਕਹੀ ਹੈ, ਖੁੱਡੀਆਂ ਸਾਹਿਬ, ਜੋ ਜੱਗ ਜਨਣੀ ਦੇ ਹੱਥ 'ਚ ਹੈ ਉਹ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਮਾਂ ਲਫ਼ਜ਼ ਇੱਕ ਮਾਂ ਦੁਨੀਆ ਦਾ ਸਭ ਤੋਂ ਛੋਟੇ ਅੱਖਰ, ਇੱਕੋ ਅੱਖਰ ਮਾਂ, ਪਰ ਦੁਨੀਆ ਦੇ ਵੱਡੇ ਵੱਡੇ ਫਿਲਾਸਫਰ, ਨਾਵਲਕਾਰ ਇਸ ਸ਼ਬਦ ਨੂੰ ਡਿਫਾਈਨ ਨਹੀਂ ਕਰ ਸਕੇ, ਇਹਦਾ ਵਿਸਥਾਰ ਨਹੀਂ ਕਰ ਸਕੇ ਮਾਂ ਕੀ ਹੁੰਦੀ ਹੈ। ਇੰਨਾ ਹੀ ਬਹੁਤ ਮਾਂ ਬਸ। ਸੋ ਮਾਵਾਂ ਅੱਜ ਹੱਥੀਂ ਸਰੋਂ ਦਾ ਤੇਲ ਦੇਖਿਆ, ਹੱਥੀਂ ਬਣਾਇਆ ਹੋਇਆ ਆਟਾ, ਬਿਸਕੁਟ। ਮੈਂ ਕਿਹਾ, ਮੈਂ ਤਾਂ ਕਿਹਾ ਮੈਂ ਮੈਂ ਜੀ ਦੀਵਾਲੀ ਵੇਲੇ ਤਾਂ ਪੀਪੇ ਹੀ ਉਡੀਕਦੇ ਰਹਿੰਦੇ ਸੀ। ਉਹ ਬੇਬੇ ਲਿਆ ਕੇ ਜਿੰਦਾ ਲਾ ਦਿੰਦੀ ਸੀ ਉਹਨੂੰ, ਅਸੀਂ ਪੀਪੇ ਦੇ ਆਲੇ ਦੁਆਲੇ ਫਿਰਦੇ ਰਹਿੰਦੇ ਸੀ। ਉਹ ਕਹਿੰਦੀ ਪਹਿਲਾਂ ਘਰੂੰਡੀ 'ਚ ਧਰਨੇ ਨੇ ਬਿਸਕੁਟ, ਮੱਥਾ ਟੇਕ ਕੇ ਫੇਰ ਮਿਲਣਗੇ। ਸਾਡੀਆਂ ਲਾਲਾਂ ਮੁੱਕ ਜਾਂਦੀ ਸੀ ਉਹਨਾਂ ਤੱਕ ਵੀ ਕਾਂ ਬੇਬੇ ਖੋਲ ਲਾ। ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਅੱਜ ਅੱਜ ਇੱਕ ਇਹੋ ਜਿਹੀ ਗੱਲ ਦੱਸਦਾ ਜਿਹੜੀ ਪਹਿਲਾਂ ਕਦੇ ਦੱਸੀ ਨਹੀਂ, ਮੇਰੀ ਬੇਬੇ ਨੂੰ ਦੱਸ ਦਿਓ ਬਸ। ਇਹ ਜਿਹੜੀਆਂ ਖੱਡੀ ਤੇ ਦਰੀਆਂ, ਤਾਣਾ, ਚਰਖਾ, ਇਹ ਬਹੁਤ ਜਿਹੜੀਆਂ ਚੀਜ਼ਾਂ, ਫੁਲਕਾਰੀਆਂ, ਉਹਨਾਂ ਦਾ ਕੋਈ ਮੁੱਲ ਨਹੀਂ ਜੀ। ਅੱਜ ਅਸੀਂ ਉਹਨੂੰ ਮਾਰਕੀਟਿੰਗ ਦੇਵਾਂਗੇ। ਅੱਜ ਸਾਡੀ ਫੁਲਕਾਰੀ ਜਿਹੜੀ ਹੈ ਉਹ ਦੁਨੀਆ ਭਰ ਦੇ ਸਟੋਰਾਂ 'ਚ ਪਈ ਹੋਵੇ। ਸੱਚੀ ਪੰਜਾਬੀ ਇੰਨੇ ਦਰਿਆ ਦਿਲ ਨੇ ਪੂਰੀ ਦੁਨੀਆ 'ਚ ਨੇ। ਪਹਿਲੀ ਗੱਲ ਤਾਂ ਮੋਗਾ ਦਾ ਸਭ ਤੋਂ ਵੱਧ ਐਨ ਆਰ I Moga ਹੀ ਹੈ। ਜਦੋਂ ਉਹ ਜਾਣ ਕੋਸਕੋ ਤੇ, ਵਾਲਮਾਰਟ ਤੇ, ਹੋਮ ਡੀਪੂ ਤੇ, ਸਾਡਾ ਸਮਾਨ ਪਿਆ ਉਹ ਤੇ ਲਿਖਿਆ ਹੋਵੇ ਕੋਕਰੀ ਕਲਾਂ, ਉਹ ਕਹਿਣਗੇ ਰੇਟ ਨਾ ਪੁੱਛੋ, ਇਹ ਸਾਡੇ ਪਿੰਡ ਦਾ ਸਮਾਨ ਆ ਗਿਆ, ਧਰ ਲਾ। ਉਹ ਰੇੜੀਆਂ ਭਰ ਲੈਣਗੇ ਜੀ। ਉਹ ਉਹ ਤਰਸੀ ਜਾਂਦੇ ਆ, ਸਾਡਾ ਸਾਗ ਆ ਜੇ, ਸਾਡੀ ਦਾਲ ਆ ਜੇ, ਸਾਡਾ ਘਿਓ ਆ ਜੇ, ਸਾਡਾ ਮੱਖਣ ਆ ਜੇ। ਉਹ ਤਰਸੀ ਜਾਂਦੇ ਉਹ ਤਾਂ।
ਤੁਸੀਂ ਬਹੁਤ ਸਾਰੇ ਤੁਹਾਡੇ ਭੈਣ ਭਰਾ ਉੱਥੇ ਗਏ ਹੋਣਗੇ, ਜਦੋਂ ਆਉਂਦੇ ਨੇ ਆਉਣ ਸਾਰੇ ਕੀ ਕਹਿੰਦੇ ਨੇ, ਰੋਟੀ ਬੇਬੇ ਬਣਾਈ ਕਰਾਂ ਦੇਸੀ ਜੀ, ਆ ਧਰੀ ਕਰਾਂ ਮੱਖਣ ਉੱਤੇ। ਉਹ ਤਾਂ ਤਰਸੇ ਪਏ ਨੇ। ਜੇ ਕਿਤੇ ਉਹੀ ਸ਼ਿਪ ਰਾਹੀਂ ਉਹਨਾਂ ਦੇ ਕੋਲੇ ਪਹੁੰਚ ਜੇ ਇੱਥੋਂ ਦਾ ਬਣਿਆ ਸਮਾਨ, ਤਾਂ ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ। ਮੈਂ ਬਹੁਤ ਬਹੁਤ ਵਧਾਈ ਦਿੰਦਾ, ਮੈਨੂੰ ਬਹੁਤ ਚੰਗਾ ਲੱਗਿਆ ਔਰ ਮੈਨੂੰ ਦਿਖਾਇਆ, ਭੈਣ ਬੈਠੀ ਮਿੱਟੀ ਦੇ ਗਹਿਣੇ ਬਣਾਏ, ਮਤਲਬ ਹਾ ਹਾਰ ਮਿੱਟੀ ਦਾ, ਪਰ ਉਹਦੇ ਉੱਤੇ ਰੰਗ ਕਰਕੇ ਇੰਨਾ ਸੋਹਣਾ। ਮੈਂ ਤਾਂ ਇਹਨਾਂ ਨੂੰ ਉੱਥੇ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ ਵੀ ਆਹ ਤਾਂ ਤੁਸੀਂ ਬੰਦਿਆਂ ਦਾ ਪੁੰਨ ਖੱਟ ਲਓਗੇ ਜੀ, ਆਹ ਮਿੱਟੀ ਮੁੱਟੀ ਦੇ ਬਣਾਉਣ ਲੱਗ ਜਾਓ, ਸੌਂ ਲੱਗੇ ਬਹੁਤ ਖਰਚੇ ਵਧੇ ਪਏ ਨੇ, ਮਿੱਟੀ ਦਾ ਲੈ ਦਿਆ ਕਰਾਂਗੇ, ਰੋਜ਼ ਹੀ ਲੈ ਦਿਆ ਕਰਾਂਗੇ, ਸੋਨੇ ਦੇ ਕਿੱਥੋਂ ਲੈ ਕੇ ਦਈਏ ਜੀ? ਆ ਇੱਕ ਵਾਰੀ ਪਾ ਕੇ ਦੂਜੀ ਵਾਰ ਪਾਉਣਾ ਨਹੀਂ। ਇੱਕ ਦੱਸ ਦਿਓ ਮੈਨੂੰ ਵੀ ਵਿਆਹ ਵਾਲਾ ਸੂਟ ਦੁਬਾਰੇ ਪਾਇਆ ਹੋਵੇ ਕਿਸੇ ਨੇ, ਉਹ ਚੋਂ ਮੁਸ਼ਕ ਮਾਰਨ ਲੱਗ ਜਾਂਦੀ ਅੱਠ ਸਾਲ ਬਾਅਦ, ਉੱਥੇ ਪਿਆ ਹੁੰਦਾ ਉਦੋਂ ਬਸ ਆਹੀ ਲੈਣਾ, ਬਸ ਇਹੀ ਬਸ। ਆਪਾਂ ਇਹ ਅਸੀਂ ਤਾਂ ਇੱਕ ਜੀ ਇੱਕ ਜੀਨ ਨਾਲ ਦੋ ਸ਼ਰਟਾਂ ਨਾਲ ਸਾਰੀ ਜ਼ਿੰਦਗੀ ਕੱਢ ਦਿੰਦੇ ਜੀ। ਮੈਂ ਕਿਹਾ ਭੈਣੇ ਬਣਾ ਦੇ, ਮਿੱਟੀ ਦੇ ਬਣਾ ਦੇ ਭਾਵੇਂ, ਕਿਉਂਕਿ ਪਤਾ ਕਿ ਦੇਖੋ ਸ਼ੌਕ ਨੇ ਮਹਿਲਾਵਾਂ ਦੇ, ਸ਼ੌਕ ਨੇ, ਨੱਕ ਦਾ ਕੋਕਾ, ਕੰਨਾ, ਕਹਿੰਦੇ ਵੀ ਮਾਂ ਭੈਣ ਦੀ ਮਾਂ ਭੈਣ ਦੀ ਕੰਨ ਤੇ ਨੱਕ ਸੁੰਨੇ ਨਹੀਂ ਹੋਣੇ ਚਾਹੀਦੇ। ਸੋ ਉਹ ਉਹਨਾਂ ਦੇ ਉਹਨਾਂ ਦੇ ਗਹਿਣੇ ਨੇ, ਉਹਨਾਂ ਦੇ ਸ਼ੌਂਕ ਨੇ, ਉਹ ਵੀ ਪੂਰੇ ਕਰਨਾ ਚਾਹੁੰਦੀਆਂ ਨੇ, ਉਹ ਵੀ ਕਰਾਂਗੇ ਪੂਰੇ। ਪਰ ਘੱਟੋ ਘੱਟ ਫਿਰ ਆਪਾਂ ਕਮਾਈ ਤਾਂ ਉਸ ਹਿਸਾਬ ਨਾਲ ਕਰੀਏ ਨਾ। ਫਿਰ ਘਰੇ ਬੈਠੀਆਂ ਕੁਝ ਕਰਨਾ ਚਾਹੁੰਦੀਆਂ ਨੇ ਪਰ ਕੋਈ ਹੋ ਹੀ ਨਹੀਂ ਰਿਹਾ ਕੁਝ। ਚਾਈਨਾ ਦਾ ਕੀ, ਚਾਈਨਾ ਕਿਉਂ ਦੁਨੀਆ 'ਚ ਇਕਨੋਮੀ ਬਣ ਗਿਆ? ਇਸ ਵਕਤ ਚਾਈਨਾ ਦੇ ਪਿੰਡਾਂ 'ਚ ਇੱਕ ਵੀ ਲੇਡੀ ਵਿਹਲੀ ਨਹੀਂ ਹੈਗੀ। ਉਹ ਮਿੱਕੀ ਮਾਊਸ ਬਣਾ ਰਹੀਆਂ ਨੇ, ਕੋਈ ਟੈਡੀ ਬੀਅਰ ਬਣਾ ਰਹੀਆਂ ਨੇ, ਕੋਈ ਬ੍ਰਾਂਡਡ ਕੰਪਨੀਆਂ ਦੇ ਸਾਰੇ ਚਾਈਨਾ ਦੇ ਪਿੰਡਾਂ 'ਚੋਂ ਬਣ ਕੇ ਜਾਂਦੇ ਆ। ਇਸੇ ਕਰਕੇ ਤਾਂ ਆਪਾਂ ਕਹਿੰਦੇ ਚਾਈਨਾ ਅਮਰੀਕਾ ਨਾਲ ਜਦੋਂ ਝਗੜਾ ਹੋਇਆ, ਚਾਈਨਾ ਕਹਿੰਦਾ ਜੇ ਅਸੀਂ ਰੋਕ ਲਿਆ ਨਾ ਮਾਲ, ਤੂੰ ਇੱਕ ਤੁਸੀਂ ਖਤਮ ਹੋ ਗਏ। ਉਹਨਾਂ ਨੂੰ ਫੇਰ ਪਤਾ ਲੱਗਿਆ ਕਰੋਨਾ ਵੇਲੇ ਕਿ ਯਾਰ ਅਸੀਂ ਤਾਂ ਕੁਝ ਆਪ ਤਾਂ ਬਣਾਉਂਦੇ ਨਹੀਂ ਕੁਝ, ਅਸੀਂ ਇਹ ਸਾਰਾ ਕੁਝ ਹੀ ਉਧਰੋਂ। ਇਸ ਕਰਕੇ ਆਪਾਂ ਕਿਉਂ ਡਿਪੈਂਡੈਂਟ ਰਹੀਏ? ਸਾਨੂੰ ਜਦੋਂ ਆਉਂਦਾ ਸਮਾਨ ਸਾਨੂੰ ਬਣਾਉਣਾ, ਸਾਨੂੰ ਬਿਸਕੁਟ ਆਉਂਦੇ ਆ, ਸਾਨੂੰ ਸਰੋਂ ਦਾ ਤੇਲ ਸਾਨੂੰ ਕੱਢਣਾ ਆਉਂਦਾ, ਕਹਾਣੀ ਆ ਕੱਚੀ ਕਹਾਣੀ। ਸਭ ਤੋਂ ਵਧੀਆ ਗੱਲ ਇਹ ਹੈ ਕਿ ਤੁਸੀਂ ਹੈਗੇ ਹੋ ਹਾਂ, ਮਤਲਬ ਜਿਸ ਵੇਲੇ ਕੋਈ ਮੇਰਾ ਕਿਸਾਨ ਭਰਾ, ਕੋਈ ਮੇਰਾ ਮੁਲਾਜ਼ਮ ਵੀਰ, ਕੋਈ ਮਜ਼ਦੂਰ ਵੀਰ, ਜਿਸ ਵੇਲੇ ਉਹ ਸ਼ਾਮ ਨੂੰ ਕੰਮ ਤੋਂ ਆਵੇ, ਮੇਰਾ ਇਹ ਸੁਪਨਾ ਹੈ ਆਉਂਦਿਆਂ ਤੱਕ ਉਹਦੀ ਮਾਂ ਜਾਂ ਉਹਦੀ ਬੇਟੀ ਜਾਂ ਉਹਦੀ ਭੈਣ ਚਾਰ ਪੰਜ ਹਜ਼ਾਰ ਰੁਪਇਆ ਇੱਕ ਦਿਨ ਦਾ ਕਮਾਈ ਬੈਠੀ ਹੋਵੇ, ਉਹਨੂੰ ਤਾਂ ਫਿਰ ਸੋ ਟਰਨਓਵਰ ਜਿਸ ਤਰ੍ਹਾਂ ਜੀਟੀ ਕੰਪਨੀ ਕਹਿ ਰਹੀ ਹੈ ਕਿ ਟਰਨਓਵਰ ਕਰੋੜ ਤੋਂ ਘੱਟ ਤਾਂ ਗੱਲ ਨਹੀਂ ਟਰਨਓਵਰ। ਸੋ ਇਹ ਸੈਲਫ ਹੈਲਪ ਗਰੁੱਪ ਬਣਾ, ਇੱਕ ਸੰਗਰੂਰ 'ਚ ਅਸੀਂ ਕੀਤਾ, ਹੁਣ ਇੱਥੇ ਵੀ ਕਰਾਂਗੇ, ਕਿਉਂਕਿ ਸੰਗਰੂਰ 'ਚ ਅਸੀਂ ਥੋੜ੍ਹਾ ਜਿਹਾ ਪ੍ਰਯੋਗਸ਼ਾਲਾ ਬਣਾ ਰੱਖੀ ਹੈ, ਅਸੀਂ ਥੋੜ੍ਹਾ ਟੈਸਟ ਕਰਕੇ ਦੇਖ ਲੈਂਦੇ ਹਾਂ ਵੀ ਕਾਮਯਾਬ ਹੈ ਕੰਮ ਇਹ। ਪਹਿਲ ਨਾਂ ਦਾ ਇੱਕ ਗਰੁੱਪ ਹੈ ਸਾਡਾ, ਤੁਹਾਡੇ ਵੀ ਬਣੂਗਾ। ਉਹ 'ਚ ਕੀ ਕੀਤਾ ਸੀ, ਸਿਲਾਈ ਮਸ਼ੀਨਾਂ ਦੇਤੀਆਂ ਪਿੰਡਾਂ ਨੂੰ, ਪਿੰਡ ਦੀ ਪੰਚਾਇਤ ਘਰ 'ਚ ਸਿਲਾਈ ਮਸ਼ੀਨਾਂ ਰੱਖਤੀਆਂ। ਸਰਕਾਰੀ ਸਕੂਲਾਂ ਦੀਆਂ ਵਰਦੀਆਂ ਸੰਗਰੂਰ ਜ਼ਿਲ੍ਹੇ ਦੀਆਂ ਅਸੀਂ ਆਰਡਰ ਕਰਤਾ ਕਿ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਇੱਥੋਂ ਸਵਾਓ। ਨਾਪ ਕੰਪਿਊਟਰ ਤੇ ਆ ਜਾਂਦਾ ਤੇ ਉਹ ਕੰਪਿਊਟਰ ਕੱਪੜਾ ਵੀ ਆ ਜਾਂਦਾ। ਉਹ ਭੈਣਾਂ ਜਿਹੜੀਆਂ ਨੇ, ਮਾਵਾਂ, ਉਹ ਮਸ਼ੀਨ ਨੂੰ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਕਿ ਆਹ ਲੈ ਜਾਓ, ਇੰਨਾ ਕੱਪੜਾ ਲੈ ਜਾਓ ਤੁਸੀਂ, ਪਰਸੋਂ ਨੂੰ ਵਰਦੀ ਸਿਉਂ ਕੇ ਦੇ ਦਿਓ, ਜਮ੍ਹਾਂ ਹੋ ਜਾਂਦੀਆਂ, ਉਹਨਾਂ ਦੇ ਪੈਸੇ ਮਿਲ ਜਾਂਦੇ। ਜਦੋਂ ਸਰਕਾਰੀ ਸਕੂਲਾਂ ਵਾਲਾ ਕਾਮਯਾਬ ਹੋ ਗਿਆ, ਅਸੀਂ ਕਿਹਾ ਯਾਰ ਪ੍ਰਾਈਵੇਟ ਸਕੂਲਾਂ ਵਾਲਿਆਂ ਨੂੰ ਵੀ ਕਹੀਏ ਵੀ ਤੁਸੀਂ ਬਣਵਾ ਲਓ ਸਾਤੋਂ। ਤਾਂ ਸਾਡੇ ਕੋਲੇ ਪੱਚੀ ਪ੍ਰਾਈਵੇਟ ਸਕੂਲ ਵੀ ਆ ਗਏ ਵੀ ਅਸੀਂ ਤੁਹਾਡੇ ਤੋਂ ਬਣਵਾ ਲੈਂਦੇ ਹਾਂ ਜੀ। ਫਿਰ ਅਸੀਂ ਕਿਹਾ ਯਾਰ ਫਿਰ ਜੇ ਪ੍ਰਾਈਵੇਟ ਤੇ ਸਰਕਾਰੀ ਸਕੂਲ ਹੋ ਗਏ ਤਾਂ ਪੰਜਾਬ ਪੁਲਿਸ ਦੀਆਂ ਵਰਦੀਆਂ ਕਿਉਂ ਨਾ ਆਪਾਂ ਫਿਰ ਮਾਂ ਭੈਣਾਂ ਦੇ ਹੱਥੀਂ ਸਿਉਂਈਏ। ਠੇਕੇ ਦਿੰਦੇ ਆ, ਟੈਂਡਰ ਹੁੰਦੇ ਆ, ਉਹ 'ਚ ਆਹ ਪੰਗਾ ਹੈ, ਉਹ ਪਤਾ ਨਹੀਂ ਕਿਹੋ ਜਿਹੀਆਂ ਸਿਉਂਦੇ ਆ, ਆਹ ਪੁਲਿਸ ਵਾਲੇ ਖੜ੍ਹੇ ਆ। ਇਹ ਸਾਰੀਆਂ ਵਰਦੀਆਂ ਆਪ ਸਵਾਈਆਂ ਹੋਈਆਂ ਇਹਨਾਂ ਨੇ, ਕਿਉਂਕਿ ਜਿਹੜੀਆਂ ਇਹਨਾਂ ਨੂੰ ਦਿੰਦੇ ਸੀ ਪਹਿਲਾਂ ਨਾ, ਉਹ ਤਾਂ ਹੱਥ ਲਾਏ ਤੋਂ ਭੁਰਦੀਆਂ ਨੇ। ਇਹ ਫਿਰ ਕਹਿੰਦੇ ਯਾਰ ਠੰਡ ਨਾਲ ਤਾਂ ਨਹੀਂ ਮਰਨਾ, ਆਪ ਤਾਂ ਸਵਾ ਲਈਏ। ਆਹ ਹਾਲ ਸੀ ਇਹਨਾਂ ਦਾ। ਹੁਣ ਸਰਕਾਰੀ ਜਿਹੜੀਆਂ ਵਰਦੀਆਂ ਨੇ ਪੰਜਾਬ ਪੁਲਿਸ ਦੀਆਂ, ਉਹ ਵੀ ਸਾਡੀਆਂ ਮਾਵਾਂ ਭੈਣਾਂ, ਉਹਨਾਂ ਨੂੰ ਬਕਾਇਦਾ ਮਿਲ ਜਾਂਦਾ ਕਿ ਇਹਨੂੰ ਆਹ ਫੀਤੇ ਲਾਉਣੇ ਆ, ਉਹਨਾਂ ਦੇ ਮਤਲਬ ਸਟੇਟਸ ਮੁਤਾਬਕ ਪੁਲਿਸ ਦੇ ਵੀ ਕਿੰਨੀਆਂ ਫੀਤੀਆਂ ਲੱਗੀਆਂ, ਕਿੰਨੇ ਸਟਾਰ ਲੱਗਦੇ, ਤੇ ਉਹ ਸਿਉਂ ਕੇ ਦੇ ਰਹੀ ਹਾਂ। ਔਰ ਪੂਰੇ ਪੰਜਾਬ ਸ਼ੁਰੂ ਕਰਾਂਗੇ ਸਾਰੇ 'ਚ। ਐਚ ਡੀ ਐਫ ਸੀ ਦਾ ਧੰਨਵਾਦ, ਐਚ ਡੀ ਐਫ ਸੀ ਦਾ ਧੰਨਵਾਦ ਮੈਂ ਇਸ ਕਰਕੇ ਵੀ ਕਰਨਾ ਚਾਹੁੰਦਾ, ਇਕੱਲਾ ਇੱਧਰ ਨਹੀਂ, ਜੇ ਪੰਜਾਬ ਪੁਲਿਸ ਦਾ ਕੋਈ ਜਵਾਨ ਡਿਊਟੀ ਦੌਰਾਨ ਸ਼ਹੀਦ ਹੋ ਜਾਂਦਾ, ਇੱਕ ਕਰੋੜ ਰੁਪਏ ਤਾਂ ਦਿੱਲੀ ਤੇ ਪੰਜਾਬ ਦੀ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਹੋਇਆ, ਫੌਜੀ ਜਵਾਨ ਸਾਡਾ ਜਾਂ ਕੋਈ ਸਾਡਾ ਕੋਈ ਪੁਲਿਸ ਦਾ ਮੁਲਾਜ਼ਮ ਡਿਊਟੀ ਦੌਰਾਨ ਸ਼ਹੀਦ ਹੁੰਦਾ, ਇੱਕ ਕਰੋੜ ਰੁਪਈਆ ਪੰਜਾਬ ਸਰਕਾਰ ਵੱਲੋਂ। ਪਰ ਪੰਜਾਬ ਦੇ ਵਿੱਚ ਕੀ ਹੈ, ਦੋ ਕਰੋੜ ਮਿਲਦਾ ਹੈ। ਕਾਰਨ ਇੱਕ ਕਰੋੜ ਰੁਪਈਆ H D F C bank ਵੱਲੋਂ ਮਿਲਦਾ ਹੈ। ਸੋ ਇਸ ਕਰਕੇ ਵੀ ਧੰਨਵਾਦ ਹੈ। ਪਹਿਲੀ ਗੱਲ ਤਾਂ ਅਸੀਂ ਚਾਹੁੰਦੇ ਹਾਂ ਕਿ ਕਿਸੇ ਦੇ ਘਰੇ ਇਹੋ ਜਿਹਾ ਮਾਤਮ ਨਾ ਆਵੇ, ਇਹੋ ਜਿਹਾ ਮੌਕਾ ਨਾ ਹੀ ਆਵੇ ਪੈਸੇ ਵੰਡਣ ਦਾ ਸਾਨੂੰ, ਇਹੋ ਜਿਹੇ ਚੈੱਕ ਦਿੰਦਾ ਮੈਂ ਚੰਗੇ ਨਹੀਂ ਲੱਗਦਾ। ਪਰ ਜੇ ਕੋਈ ਪਰਮਾਤਮਾ ਵੱਲੋਂ ਚਲੋ ਲਿਖੀ ਹੈ ਤਾਂ ਟਾਲ ਨਹੀਂ ਸਕਦਾ ਕੋਈ, ਪਰ ਫਿਰ ਵੀ ਘੱਟੋ ਘੱਟ ਪਰਿਵਾਰ ਤਾਂ ਨਾ ਰੁਲੇ ਨਾ ਬਾਅਦ 'ਚ, ਫਿਰ ਉਹ ਤਾਂ ਸਾਂਭ ਲਈਏ ਫਿਰ ਅਸੀਂ।
ਸੋ ਜਦੋਂ ਮੇਰੇ ਕੋਲੇ ਆਏ ਪ੍ਰੋਫੈਸਰ ਸਾਹਿਬ ਆਏ ਮੇਰੇ ਪਾਸ कि ऐसा करना, मैंने कहा मैं आऊँगा जी, आप रखिए प्रोग्राम। ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਮੈਂ ਕੱਲ ਦਿੱਲੀ ਸੀ, ਅੱਜ ਵੀ ਦਿੱਲੀ ਜਾਊਂਗਾ ਹੁਣ, ਪਰ ਮੈਂ ਕਿਹਾ ਵੀ ਮੋਗੇ ਵਾਲਾ ਪ੍ਰੋਗਰਾਮ ਨਹੀਂ ਕੈਂਸਲ ਕਰਨਾ, ਕਿਉਂਕਿ ਇਹ ਮਾਵਾਂ ਭੈਣਾਂ ਦਾ ਉਹਨਾਂ ਦਾ ਆਪਣਾ ਪ੍ਰੋਗਰਾਮ ਔਰ ਐਪਰੀਸ਼ੀਏਸ਼ਨ ਹੈ, ਹੌਸਲਾ ਅਫਜ਼ਾਈ ਹੈ। ਹੋਰ ਮੈਂ ਕੀ ਦੇਣ, ਤੁਸੀਂ ਆਪ ਆਪਣੇ ਹੱਥੀਂ ਕਮਾ ਰਹੇ ਹੋ, ਮੈਨੂੰ ਤਾਂ ਇੰਨਾ ਹੀ ਵਧੀਆ ਲੱਗੀ ਜਾਂਦਾ ਜੀ। ਅਸੀਂ ਤਾਂ ਹੱਥੀਂ ਕੰਮ ਕਰਨ ਵਾਲੇ ਬੰਦੇ ਆ ਜੀ ਅਸੀਂ। ਸਾਡੇ ਕਿਹੜਾ ਬਾਪੂ ਕੋਈ ਮੰਤਰੀ ਰਹੇ ਜਾਂ ਕੋਈ ਸਾਨੂੰ ਕੋਈ ਪੈਸੇ ਛੱਡ ਗਏ ਹੋਣ ਵੀ ਲੈ ਪੁੱਤ ਨਜ਼ਾਰੇ ਲਓ। ਅਸੀਂ ਤਾਂ ਆਪ ਕਮਾਏ ਕਲਾਕਾਰ ਦੇ ਤੌਰ ਤੇ ਵੀ, ਉਦੋਂ ਪਹਿਲਾਂ ਖੇਤੀ ਵੀ ਕੀਤੀ ਹੈ, ਹੱਥੀਂ ਕੀਤੀ ਹੈ, ਅੱਜ ਵੀ ਠੇਕੇ ਤੇ ਜ਼ਮੀਨ ਦਿੰਦੇ ਆ ਤੇ ਸਾਰਾ ਪਤਾ ਹੈ ਕਿ ਕਿਵੇਂ ਕੰਮ ਹੁੰਦਾ ਹੈ, ਕਿਵੇਂ। ਦੇਖੋ ਜਿਹੜਾ ਤੁਹਾਡੇ ਚੋਂ ਰਿਹਾ, ਜਿਹੜਾ ਤੁਹਾਡੇ ਵਰਗਾ ਉਹੀ ਦੁੱਖ ਤਕਲੀਫਾਂ ਜਾਣ ਸਕਦਾ। ਜਿਹੜੇ ਸੋਨੇ ਦੇ ਚਮਚੇ ਲੈ ਮੂੰਹ 'ਚ ਲੈ ਕੇ ਜੰਮਦੇ ਉਹਨਾਂ ਨੂੰ ਕੀ ਪਤਾ ਕੀ ਹੁੰਦਾ। ਪੁੱਛ ਲਓ ਉਹਨਾਂ ਨੂੰ, ਪੁੱਛ ਲਿਓ ਜਿਹੜੇ ਆਉਂਦੇ ਰਜਵਾੜੇ, ਪੁੱਛ ਲਿਓ ਉਹਨਾਂ ਨੂੰ। ਲੈ ਕਰੋ ਸ਼ਰਤ ਲਾ ਲਓ, ਦੱਸਿਓ ਨਾ। ਆਹ ਤਿੰਨ ਚਾਰ ਜਿਹੜੇ ਮੇਨ ਬਣੇ ਫਿਰਦੇ ਆ ਪੰਜਾਬ ਦੇ ਚੌਧਰੀ, ਸੁਖਬੀਰ ਬਾਦਲ, ਮਜੀਠੀਆ, ਉਹ ਕੀ ਉਹਦਾ ਨਾਮ, ਪ੍ਰਤਾਪ ਬਾਜਵਾ, ਉਹ ਕੈਪਟਨ ਅਮਰਿੰਦਰ ਸਿੰਘ। ਆਪਾਂ ਨਰਮਾ ਚੁਗ ਲੈਂਦੇ ਹਾਂ, ਉਹ ਤੋਂ ਬਾਅਦ ਚਾਰ ਪੰਜ ਚੋਗਾ ਚੁੱਕ ਕੇ ਉਹ ਤੋਂ ਬਾਅਦ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਤੁਸੀਂ ਦੱਸਿਓ ਨਾ ਇਹਨਾਂ ਨੂੰ, ਜਦੋਂ ਟੀਂਡੇ ਖਿੜ ਗਏ ਇਹਨਾਂ ਨੂੰ ਤਾਂ ਕੋਠੇ ਤੇ ਚਾੜ ਲਿਓ ਸਾਰਿਆਂ ਨੂੰ। ਉਨਕੋ ਆ ਕੀ ਹੈ बताइए इसके बारे में। ਸਾਰਿਆਂ ਦਾ ਇੱਕੋ ਹੀ ਬਿਆਨ ਹੋਊਗਾ, ਪੰਜਾਬ ਕੀ ਛੱतें ਵੀ ਬਹੁਤ ਉਪਜਾਊ ਹੈ। ਉਹਨੂੰ ਕਿਵੇਂ ਦੱਸੀਏ ਛੱਤਾਂ ਤੇ ਨਹੀਂ, ਇਹ ਟੀਂਡੇ ਤੋੜ ਕੇ ਲਿਆਂਦੇ ਹੋਏ ਆ ਭਾਈ। ਉਹਨੂੰ ਟੀਂਡੇ ਪਤਾ ਹੀ ਨਹੀਂ ਜੀ। ਕਦੇ ਕਦੇ ਗਏ ਹੋਣ ਨਰਮੇ ਦੇ ਖੇਤ ਤੋਂ ਪਤਾ ਲੱਗੇ, ਕਦੇ ਸਪਰੇਅ ਦੀ ਢੋਲੀ ਮੋਢੇ ਤੇ ਧਰੀ ਹੋਵੇ, ਮੋਨੋਕ੍ਰੋਟੋਫਾਸ ਵੀ ਛਿੜਕੀ ਜਾਂਦੇ ਤਾਂ ਜਿਹੜੀ ਬੈਨ ਹੈ। ਸਾਡੇ ਤਾਂ ਵਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਤਾਂ ਸਾਡੇ ਤਾਂ ਖੂਨ ਹੀ ਜ਼ਹਿਰੀਲੇ ਹੋ ਗਏ ਸਪਰੇਆਂ ਕਰਦੇ ਕਰਦੇ। ਜਿਹਦੇ ਹੱਥ ਹਰੇ ਰੰਗ ਦੇ ਹੋਣ ਪ੍ਰਧਾਨ ਪਾ ਕੇ ਆਇਆ, ਹਰੇ ਰੰਗ ਦੇ ਹੋ ਜਾਂਦੇ ਯਾਰ ਹੱਥ। ਸਾਡੀਆਂ ਵਿਆਈਆਂ ਵਿੱਚ ਦੀ ਜ਼ਹਿਰ ਚੜ ਗਈ ਸਾਨੂੰ। ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਕੀਤਾ ਪੰਜਾਬ ਦਾ। ਹੁਣ ਝੋਲੀਆਂ ਅੱਡਦੇ ਫਿਰਦੇ ਆ, ਮੈਂ ਝੋਲੀ ਅੱਡਦਾ, ਗੁਆਹ ਲੋਕਾਂ ਨੂੰ ਕੱਢੀ ਜਾਂਦੇ ਆ, ਤੁਸੀਂ ਐਂ ਕਿਉਂ ਕਰਦੇ ਹੋ ਯਾਰ? ਲੋਕਾਂ ਨੇ ਤਾਂ ਤੁਹਾਨੂੰ ਇੰਨਾ ਰਾਜ ਦਿੱਤਾ ਸੀ, ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਕੀ ਲੋੜ ਸੀ ਇੱਥੇ? ਅਸੀਂ ਤਾਂ ਆਪਦਾ ਕੰਮ ਕਰੀ ਜਾਂਦੇ ਸੀ, ਸਾਨੂੰ ਕੀ ਲੋੜ ਸੀ ਇੱਥੇ ਆਉਣ ਦੀ ਜੀ?
ਜੇ ਚੱਜ ਦੇ ਨਿਕਲੇ ਹੋ ਤੁਸੀਂ। ਹੁਣ ਮਾਫੀਆਂ ਮੰਗੀ ਜਾਂਦੇ ਹੋ ਤੁਸੀਂ, ਹੁਣ ਲੋਕਾਂ ਨੂੰ ਜ਼ਿੰਮੇਵਾਰ ਠਹਿਰਾਈ ਜਾਂਦੇ ਹੋ ਬਈ। ਕਿਉਂ ਲੋਕ ਕਿਉਂ ਜ਼ਿੰਮੇਵਾਰ ਨੇ ਬਈ? ਕਹਿੰਦੇ ਤੁਸੀਂ ਜ਼ਿੰਮੇਵਾਰ ਹੋ। ਕਹਿੰਦਾ ਲੈ ਕਿਉਂ? ਲੋਕਾਂ ਨੇ ਇੰਨੀ ਵਾਰ ਤੁਹਾਡੀਆਂ ਸਰਕਾਰਾਂ ਬਣਾਤੀਆਂ, ਤੁਸੀਂ ਕੰਮ ਕੀਤਾ ਹੁੰਦਾ ਲੋਕ ਫਿਰ। ਅੱਛਾ, ਕਹਿੰਦੇ ਜਿੱਧਰ ਮਰਜ਼ੀ ਦੇਖ ਲਓ, ਸਾਰਾ ਕੰਮ ਕਹਿੰਦੇ ਅਸੀਂ ਕੀਤਾ, ਤੇ ਫਿਰ ਹਟਾਏ ਕਿਉਂ ਲੋਕਾਂ ਨੇ ਫਿਰ? ਜੇ ਨਹੀਂ ਕੀਤਾ ਤਾਂ ਲੋਕਾਂ ਨੇ ਹਟਾਏ ਕਿਉਂ ਫਿਰ? ਸਾਨੂੰ ਨਹੀਂ ਪਤਾ ਕਿ ਵਿੱਦਿਆ ਨੂੰ ਕਿਹਨੇ ਠੁੰਗ ਮਾਰੀ ਹੈ, ਸਾਨੂੰ ਪਤਾ ਨਹੀਂ? ਲੋਕ ਕਮਲੇ ਨੇ ਕਿ ਤਿੰਨ ਸੌ ਇਕੱਤੀ ਪਾ ਕੇ ਲਾਈਨ ਖਿੱਚ ਕੇ ਉੱਤੇ ਚੌਂਕਾ ਪਾ ਦਿਓ ਤਾਂ ਤੋਤਾ ਬਣ ਜਾਂਦਾ। ਐਂ ਸਾਈਨ ਕਰਦੇ ਰਹੇ ਸਾਡੇ ਸਿੱਖਿਆ ਮੰਤਰੀ, ਤੇ ਇਹਨਾਂ ਨੂੰ ਕੀ ਪਤਾ ਸਿੱਖਿਆ ਦਾ ਕੀ ਹੁੰਦੀ ਹੈ। ਸਿੱਖਿਆ ਪੜ੍ਹੀ ਹੋਵੇ ਕਦੇ, ਪੜ੍ਹਿਆ ਇਕਨੋਮਿਕਸ ਦਾ ਕਦੇ ਲੈਕਚਰ ਲਾਇਆ ਹੋਵੇ, ਕਦੇ a square plus b square plus two a b the formula ਕਦੇ ਪੜ੍ਹਿਆ ਹੋਵੇ ਜ਼ਿੰਦਗੀ 'ਚ, ਕਦੇ tan theta cos theta ਪੜ੍ਹਿਆ ਹੋਵੇ ਤਾਂ ਪਤਾ ਲੱਗੇ। ਬਣ ਗਏ ਮੰਤਰੀ, ਬਣ ਗਏ। ਚੱਲ ਵੀ ਤੂੰ, ਹੁਣ ਤੇਰਾ ਮੁੰਡਾ, ਹੁਣ ਤੇਰਾ ਭਤੀਜਾ, ਹੁਣ ਤੂੰ, ਹੁਣ ਤੇਰਾ ਸਾਲਾ, ਹੁਣ ਤੇਰਾ ਜੀਜਾ, ਚੱਲ ਤੂੰ। ਦੁਖੀ ਕਰ ਲਏ ਯਾਰ ਇਹਨਾਂ ਨੇ। ਅਸੀਂ ਦੁਖੀ ਹੋ ਕੇ ਆਏ ਹੋਏ ਹਾਂ ਅਸੀਂ। ਕੋਈ ਮੈਂ ਪੈਸੇ ਕਮਾਉਣ ਨਹੀਂ ਆਇਆ ਮੈਂ ਰਾਜਨੀਤੀ 'ਚ, ਪੈਸੇ ਤਾਂ ਕਮਾਉਣ ਵਾਲਾ ਕੰਮ ਛੱਡੀ ਫਿਰਦਾ ਮੈਂ। ਹੁਣ ਤਾਂ ਪੈਸੇ ਦੇ ਕੇ ਜਾਂਦਾ ਰੋਜ਼। ਮੈਨੂੰ ਕਿਸੇ ਕਲਾਕਾਰ, ਮੇਰੇ ਭਰਾ ਹੈ, ਉਹਦਾ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਕਰਜ਼ੇ ਲਾਹੁੰਦਾ ਫਿਰਦਾ। ਕਹਿੰਦਾ ਤੂੰ ਕਿਹੜੇ ਕਰਜ਼ੇ ਲੈ ਲਏ? ਮੈਂ ਕਿਹਾ ਇਸੇ ਪਿੰਡ 'ਚ ਪਹਿਲਾਂ ਆਇਆ ਸੀ, ਬਰਨਾਲੇ ਦੇ ਕੋਲੇ ਪਿੰਡ ਸੀ। ਮੈਂ ਕਿਹਾ ਜਦੋਂ ਮੈਂ ਕਲਾਕਾਰ ਤੌਰ ਤੇ ਆਇਆ ਸੀ, ਢਾਈ ਲੱਖ ਲਿਆ ਸੀ। ਮੈਂ ਕਿਹਾ ਉਹਦਾ ਹਿਸਾਬ ਲਈ ਫਿਰਦੇ ਨੇ ਵੀ ਅੱਜ ਤੋਂ ਇੰਨੇ ਸਾਲ ਪਹਿਲਾਂ ਢਾਈ ਲੱਖ ਲਿਆ ਸੀ, ਹੁਣ ਐਂ ਕਰ ਵਿਆਜ ਲੱਗ ਕੇ ਸੱਤ ਸੱਤ ਲੱਖ ਬਣ ਕੇ ਦੇ ਕੇ ਜਾ। ਮੈਂ ਕਿਹਾ ਮੈਂ ਤਾਂ ਕਰਜ਼ੇ ਲਾਹੁੰਦਾ ਫਿਰਦਾ ਯਾਰ ਪੁਰਾਣੇ। ਹੁਣ ਸਾਰਿਆਂ ਨੂੰ ਯਾਦ ਹੈ, ਹੁਣ ਕਿਸੇ ਪਿੰਡ 'ਚ ਇਹੋ ਜਿਹਾ ਨਹੀਂ ਹੈਗਾ ਮੈਂ ਸ਼ੋਅ ਨਾ ਕੀਤਾ ਹੋਵੇ। ਆ ਬੱਧਨੀ ਵਾਲੇ, ਬਾਗੇ ਵਾਲੇ, ਬੁੱਗੀਪੁਰੇ ਵਾਲੇ, ਹਰੇ ਕੋਕਰੀ ਵਾਲੇ, ਸਾਰੇ ਪਿੰਡਾਂ 'ਚ ਰੋਜ਼ ਤਾਂ ਆਉਂਦੇ ਰਹੇ ਆ ਸੱਭਿਆਚਾਰਕ ਮੇਲਿਆਂ ਤੇ। ਸੋ ਮੈਨੂੰ ਕੋਈ ਇਹ ਨਹੀਂ ਹੈਗਾ ਕਿ ਮੈਂ ਕੋਈ ਕੁਰਸੀ ਨੂੰ ਚਿਪਕਣ ਵਾਲਾ ਸੀ। ਕਦੋਂ ਕੁਰਸੀਆਂ ਵਾਲਿਆਂ ਜਨਾਬ ਜੀ? ਮੈਨੂੰ ਪੱਤਰਕਾਰ ਕਹਿੰਦੇ इस कुर्, जिस कुर्सी पर आप बैठे हो उस कुर्सी पर बैठकर बड़े बड़ों के दिमाग खराब हो जाते हैं, आपका क्यों नहीं हुआ? मैं कहा फर्क इतना है, जो पहले थे ना वो कुर्सी पर बैठकर फेमस होते थे, कुर्सी पर बैठकर मशहूर होते थे। मैं मशहूर होने के बाद कुर्सी पे बैठा हूं, मुझे कोई मशहूरी की जरूरत नहीं। ਸੋ ਇਹ ਗਲਤ ਫਹਿਮੀ ਇਹ ਕੱਢ ਦੇਣੇ। ਚੌਵੀ ਘੰਟੇ ਮੈਨੂੰ ਗਾਲਾਂ, ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ। ਮੈਂ ਮਾੜਾ ਕੀ ਕਰਤਾ ਯਾਰ? ਤੜਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ, ਭਗਵੰਤ ਮਾਨ ਓਏ ਨਾ ਨਾ ਲੈ। ਅੱਛਾ, ਜਦੋਂ ਉਹਨਾਂ ਦੇ ਟੀਵੀ ਤੇ ਮੈਂ ਪਹਿਲਾਂ ਆਉਂਦਾ ਹੁੰਦਾ ਸੀ ਪੀਟੀਸੀ ਤੇ, ਉਦੋਂ ਕਹਿੰਦੇ ਕਮਾਲ ਭਗਵੰਤ ਮਾਨ ਕਾਮੇਡੀ ਦੀ ਸ਼ਾਨ। ਹੁਣ ਕਹਿੰਦੇ ਨਾ ਨਾ ਬੰਦਾ ਹੀ ਨਹੀਂ ਵਧੀਆ, ਇਹ ਬੰਦਾ ਨਹੀਂ ਬਦਲਿਆ। ਮੈਂ ਕਰ ਕੀ ਦਿੱਤਾ? ਨੁਕਸਾਨ ਕਰਤਾ। ਇੱਕ ਰੁਪਈਏ ਦਾ ਗਿਣਾ ਦਿਓ, ਤਿੰਨ ਸਾਲ ਹੋ ਗਏ ਯਾਰ, ਇੱਕ ਰੁਪਈਏ ਦਾ ਨੁਕਸਾਨ ਗਿਣਾ ਦਿਓ ਮੈਨੂੰ ਪੰਜਾਬ ਦਾ ਕਰਤਾ ਹੋਵੇ ਮੈਂ।
ਸਾਨੂੰ ਦਿਓ ਕਹਿੰਦੇ ਮੌਕਾ। ਕਿਉਂ ਠੇਕਾ ਲਿਆ ਤੁਸੀਂ? ਜੇ ਸਾਨੂੰ ਦੇਤਾ ਸਾਨੂੰ ਬਹਿਣਾ ਨਹੀਂ ਆਉਂਦਾ, ਸਾਨੂੰ ਮੁੱਖ ਮੰਤਰੀ ਨਹੀਂ ਬਣਨਾ ਆਉਂਦਾ, ਸਾਨੂੰ ਮੰਤਰੀ ਨਹੀਂ ਬਣਨਾ ਆਉਂਦਾ। ਆ ਬੈਠਾ ਬੰਦਾ ਬਰਬਾਦ ਕਰਕੇ ਰੱਖਦਾ ਖਾਨਦਾਨ ਇਹਨਾਂ ਦਾ, ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ, ਜਗਦੇਵ ਸਿੰਘ ਖੁੱਡੀਆਂ ਜਦੋਂ ਐਮਪੀ ਬਣੇ ਸੀਗੇ, ਛੋਟੇ ਛੋਟੇ ਹੁੰਦੇ ਸੀ ਅਸੀਂ ਤਾਂ ਟੀਵੀ ਤੇ ਦੇਖਦੇ ਸੀ, ਲਾਸ਼ ਮਿਲੀ ਸੀ ਇੱਕ ਕਈ ਦਿਨਾਂ ਬਾਅਦ ਦਰਿਆ ਚੋਂ, ਖਤਮ ਕਰਕੇ ਰੱਖਦਾ ਪਰਿਵਾਰ। ਅਸੀਂ ਕਿਹਾ welcome, ਤੁਸੀਂ ਆਓ। ਬੰਦੇ ਨੇ ਦੋ ਹਜ਼ਾਰ ਬਾਈ ਚ ਪ੍ਰਕਾਸ਼ ਸਿੰਘ ਬਾਦਲ ਹੀ ਹਰਾਇਆ, ਦੇਖੋ। ਤੇ ਮੈਂ ਵੀ ਫਿਰ ਖੇਤੀਬਾੜੀ ਮਹਿਕਮਾ ਦਿੱਤਾ, ਮੈਂ ਉਹਨਾਂ ਦੇ ਘਰ ਦੇ ਮੂਹਰ ਦੀ ਹੂਟਰ ਮਾਰ ਕੇ ਲੰਘਿਆ ਕਰ ਵੀ ਆ ਜਾਣਾ, ਕਰ ਲੋ ਕੀ ਕਰਦਾ। ਹੱਦ ਹੈ ਯਾਰ, ਵਕਤ ਹੁੰਦਾ ਯਾਰ, ਟਾਈਮ ਹੈ। ਤੁਸੀਂ ਰੱਬ ਬਣ ਜਾਂਦੇ ਹੋ, ਅੱਜ ਤੁਹਾਨੂੰ ਚਾਰ ਸਲੂਟ ਪੈਂਦੇ ਆ, ਤੁਸੀਂ ਰੱਬ ਬਣ ਗਏ। ਇਹ ਗਲਤਫਹਿਮੀ ਕੱਢਣੀ ਚਾਹੀਦੀ ਹੈ ਹਰੇਕ ਨੂੰ। ਵਕਤ ਬਹੁਤ ਵੱਡੀ ਚੀਜ਼ ਹੈ ਜੀ, ਵਕਤ। ਇਹ ਭਿਖਾਰੀਆਂ ਤੋਂ, ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ, ਰਾਜਿਆਂ ਨੂੰ ਭੀਖ ਮੰਗਣ ਲਾ ਦਿੰਦਾ ਹੈ ਵਕਤ। ਬਹੁਤ ਵੱਡੀ ਹੈ, ਬਹੁਤ ਵੱਡੀ ਚੀਜ਼ ਹੈ। ਡਰੀਏ ਕਰਤਾਰੋਂ ਡਰੀਏ, ਬਸ ਪਰਮਾਤਮਾ ਤੋਂ ਡਰ ਕੇ ਰਹੀਏ। ਸੋ ਇਹਨਾਂ ਦੀਆਂ ਜਿਹੜੀਆਂ ਇਹ ਇਦੋਂ ਇਦੋਂ ਪਹਿਲਾਂ ਇਹੋ ਜਿਹੇ ਫੰਕਸ਼ਨ ਹੋਏ ਪਹਿਲਾਂ ਇੱਥੇ ਕਦੇ ਪੰਜਾਬ 'ਚ ਕਦੇ ਹੋਏ ਫੰਕਸ਼ਨ ਇਹੋ ਜਿਹਾ ਵੀ ਜਿੱਥੇ ਅਸੀਂ ਭੈਣਾਂ ਨੂੰ ਇਹ ਕਹੀਏ ਕਿ ਆਹ ਲਓ ਜੀ ਤੁਸੀਂ ਇੰਨੇ ਕਰੋੜ ਦੀ ਗੱਲ ਕਰ ਲਈ ਜੀ, ਤੁਸੀਂ ਇੰਨੇ ਆਹ ਤੁਹਾਡਾ ਆਹ ਸਮਾਨ, ਇਹੋ ਜਿਹਾ ਤਾਂ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਨਿਯੁਕਤੀ ਪੱਤਰ ਸਮ ਇਹ ਕਦੋਂ ਨਿਯੁਕਤੀ, ਕਿਹਦੀ ਨਿਯੁਕਤੀ? ਜਿਹੜਾ ਇਹਨਾਂ ਦਾ ਹੈਗਾ ਪੈਸੇ ਦੇ ਕੇ ਚਾੜ ਕੇ ਜਾਓ ਤਾਂ ਨਿਯੁਕਤੀ ਹੋਊ, ਨਹੀਂ ਨਿਯੁਕਤੀ ਨਹੀਂ। ਪੰਜਾਹ ਹਜ਼ਾਰ ਨੌਕਰੀ ਦੇ ਕੇ ਆ ਖੜਾ ਤੁਹਾਡੇ ਸਾਹਮਣੇ, ਇੱਕ ਰੁਪਈਆ ਵੀ, ਇੱਕ ਰੁਪਈਆ ਵੀ ਕੋਈ, ਜਿਵੇਂ ਆਪਣੇ ਪੰਜਾਬੀ 'ਚ ਕਹਿੰਦੇ ਨਾ ਗਲੀ ਵਾਲਾ ਪੈਸਾ ਵੀ ਗਿਣਾ ਦੇਣਾ ਕੋਈ, ਸਮਝ ਲਓ ਮੈਂ ਸਲਫਾਸ ਖਾ ਲਈ, ਰੁਪਈਆ ਨਹੀਂ ਖਾਧਾ, ਸਲਫਾਸ ਖਾ ਲਈ। ਹੋਰ ਇਦੂ ਵੱਧ ਕੀ ਕਹਿ ਦਈਏ ਯਾਰ। ਇਹ ਤਾਂ ਚਾਹੁੰਦੇ ਹਾਂ ਪੰਜਾਬ ਤਰੱਕੀ ਕਰੇ। ਸਾਡੀ ਅੱਖਾਂ ਸਾਹਮਣੇ ਪੰਜਾਬ ਖਤਮ ਹੋਈ ਜਾਂਦਾ ਸੀ, ਅਸੀਂ ਆ ਗਏ, ਸਾਨੂੰ ਲੋਕਾਂ ਨੇ ਬਿਠਾਤਾ, ਹੁਣ ਰੋਈ ਜਾਂਦੇ ਨੇ। ਹੁਣ ਕਹਿੰਦੇ ਸਾਨੂੰ ਫਿਰ ਦੁਬਾਰੇ ਲਿਆਓ ਜੀ, ਸਾਡੇ ਸਾਰੀਆਂ ਗਲਤੀਆਂ ਮਾਫ ਕਰੋ ਜੀ, ਸਾਥੋਂ ਆਪ ਉਦੋਂ ਉਹਦੇ ਤਾਂ ਕਰਕੇ ਹਾਂ ਐਂ ਕੀਤਾ, ਹਾਂ ਐਂ ਵੀ ਤੂੰ ਕੀਤਾ, ਹੂੰ ਐਂ ਕੀਤਾ, ਹੂੰ। ਬਾਅਦ ਚ ਕਹਿੰਦਾ ਮੈਂ ਕਹਿੰਦਾ ਫਿਰ ਕੀਤਾ ਤਾਂ ਕੁਝ ਨਹੀਂ, ਮੈਂ ਕਹਿਤਾ ਉੱਥੇ ਝੂਠ ਬੋਲਿਆ, ਇਹਦਾ ਮਤਲਬ ਯਾਰ ਤੂੰ ਤਾਂ ਨਾ ਕਹਿੰਦਾ, ਫਿਰ ਨਾ ਕਹਿ ਕੇ ਦੱਸਦਾ ਵੀ ਹਾਂ ਨਹੀਂ ਕੀਤਾ। ਉਹਨਾਂ ਕੋਲ ਸਾਰੇ ਸਬੂਤ ਪਏ ਸੀਗੇ, ਜੇ ਨਾ ਕਹਿੰਦੇ ਉਹਨੇ ਸਾਰੇ ਸਬੂਤ ਦੇਣੇ ਸੀ ਵੀ ਆਹ, ਫਿਰ ਉਹਦੇ ਤਾਂ ਹਾਂ ਹਾਂ ਕਰੀ ਬਾਅਦ ਮੁੱਕਰ। ਐ ਲੋਕਾਂ ਨੂੰ ਕਮਲੇ ਸਮਝਦੇ ਨੇ ਯਾਰ, ਸਾਡੇ ਰੱਬ ਨੂੰ ਵੇਚ ਜਾਓਗੇ ਤੁਸੀਂ ਯਾਰ, ਐਂ ਤਾਂ ਨਾ ਕਰੋ ਯਾਰ। ਤੁਸੀਂ ਕੋਈ ਜਮਾਂਦਰੂ ਰਾਜੇ ਹੋ?
ਲੋਕਤੰਤਰ ਹੈ, ਜਿਹਨੂੰ ਮਰਜ਼ੀ ਜਿਤਾ ਲਿਓ ਬਾਈ ਜੀ। ਮੈਂ ਸੰਗਰੂਰ ਤੋਂ ਚੌਦਾਂ 'ਚ ਖੜਾ ਹੋਇਆ, ਮੈਨੂੰ ਮਜ਼ਾਕ ਕਰਦੇ ਸੀ। ਸੁਖਦੇਵ ਸਿੰਘ ਢੀਂਡਸਾ ਕਹਿੰਦਾ ਕਹਿੰਦਾ ਮੈਂ ਭਗਵੰਤ ਮਾਨ ਦੀ ਫੋਟੋ ਦੇਖੀ, ਐ ਹੱਥ ਬੰਨ ਕੇ ਪੋਸਟਰ ਲੱਗਿਆ ਪਿਆ ਸੀ, ਕਹਿੰਦਾ ਇੱਕ ਮੈਨੂੰ ਬਹੁਤ ਹਾਸਾ ਆਇਆ, ਕਹਿੰਦਾ ਉਹਦੀ ਫੋਟੋ ਦੇਖ ਕੇ, ਲੈ ਇਹ ਵੀ ਵੋਟਾਂ 'ਚ ਖੜੇ ਹੋ ਗਏ। ਕਹਿੰਦਾ ਮੈਂ ਕੋਈ ਨਹੀਂ ਢੀਂਡਸਾ ਸਾਹਿਬ, ਵੋਟਾਂ ਪੈਣ ਵਾਲੇ ਦਿਨ ਤੱਕ ਹੱਸ ਲਓ ਮੇਰੀ ਫੋਟੋ ਦੇਖ ਕੇ, ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ। ਅੱਜ ਰੋਂਦੇ ਨੇ। ਹੁਣ ਮੇਰਾ ਨਾਂ ਲੈ ਕੇ ਦਿਖਾਓ ਕਿਸੇ ਕੋਲੇ, ਉਹਦੀ ਮਾਰਦੇ ਚੀਕ, ਨਾ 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 ਉਹਦੀ ਗੱਲ ਨਹੀਂ ਕਰਨੀ। ਕਿਉਂ? ਕਿਉਂਕਿ ਸੱਚ ਬੋਲਦਾ ਮੈਂ, ਮੈਂ ਕੁਝ ਲੁਕਾਉਂਦਾ ਨਹੀਂ ਤੇ ਇਹਨਾਂ ਦੇ ਪਰਦੇ ਮੈਂ ਛੱਡਦਾ ਨਹੀਂ। ਕਹਿੰਦੇ ਬੜਾ ਪੰਗਾ ਪੈ ਗਿਆ ਯਾਰ, ਇਹ ਕਿੱਥੋਂ ਆ ਗਿਆ ਇਹ? ਮੈਂ ਕਿਹਾ ਮੈਂ ਤਾਂ ਮੈਂ ਤਾਂ ਇਹੀ ਆ ਗਿਆ ਜੀ, ਮੈਂ ਕੀ ਕਰਾਂ, ਮੈਂ ਤਾਂ ਦੇਸੀ ਹਾਂ। ਸੋ ਅੱਜ ਵੀ ਤੁਹਾਡੇ ਸਾਹਮਣੇ ਉਹੋ ਜਿਹਾ ਹੀ ਹਾਂ ਮੈਂ, ਪਹਿਲਾਂ ਵੀ ਉਹੋ ਜਿਹਾ ਸੀ, ਫਿਊਚਰ 'ਚ ਵੀ ਉਹੋ ਜਿਹਾ ਰਹੂੰਗਾ। ਮੈਨੂੰ ਕੋਈ ਇਹਦੇ ਨਾਲ ਫਰਕ ਨਹੀਂ ਪੈਂਦਾ ਕਿ ਉਹ ਕੀ ਕਹਿੰਦੇ ਨੇ, ਜਿੰਨਾ ਚਿਰ ਤੁਸੀਂ ਨਾਲ ਹੋ ਬਸ, ਕਿਉਂਕਿ ਲੋਕਾਂ 'ਚ ਹੀ ਪਰਮਾਤਮਾ ਵਸਦਾ। ਬਹੁਤ ਤੁਸੀਂ ਵਧੀਆ ਕੰਮ ਕਰ ਰਹੇ ਹੋ। ਚਾਰ ਜ਼ਿਲ੍ਹਿਆਂ ਦਾ ਅੱਜ ਲਗਭਗ ਕਿੰਨੇ ਹਜ਼ਾਰ ਲੇਡੀਜ਼, ਪੱਚੀ ਹਜ਼ਾਰ ਚਾਰ ਜ਼ਿਲ੍ਹਿਆਂ ਚਾਰ ਜ਼ਿਲ੍ਹਿਆਂ ਦੀਆਂ ਪੱਚੀ ਹਜ਼ਾਰ ਲੇਡੀਜ਼ ਕੰਮ ਮਿਲ ਗਿਆ। ਹੋਰ ਵੀ ਸਾਰੇ ਪੰਜਾਬ 'ਚ ਕਰਾਂਗੇ ਕੰਮ। ਮੈਂ ਕੋਈ ਕਿਸੇ ਪ੍ਰਾਈਵੇਟ ਕੰਪਨੀ ਦੀ ਐਡਵਰਟਾਈਜ਼ਮੈਂਟ ਕਰਨੀ ਆਇਆ? ਜੇ ਪ੍ਰਾਈਵੇਟ ਕੰਪਨੀ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੇ ਧੀਆਂ ਪੁੱਤਾਂ ਨੂੰ ਕੰਮ ਦਿੰਦੇ ਆ, ਤਾਂ ਮੈਂ ਮੈਂ ਆਉਂਗਾ ਮੈਂ ਆਉਂਗਾ ਮੈਂ ਆਪ ਉਦਘਾਟਨ ਕਰੂੰਗਾ। ਸਾਨੂੰ ਕੰਮ ਦਿਓ ਜੀ, ਸਾਡਾ ਰੋਜ਼ਗਾਰ ਦਾ ਪ੍ਰਬੰਧ ਕਰੋ, ਸਾਨੂੰ ਕੰਮ ਦਿਓ। ਆਹ ਗੱਲਾਂ ਮੈਂ ਤੁਹਾਨੂੰ ਕਹਿਣੀਆਂ ਸੀ ਔਰ ਇੰਨੇ ਪਿਆਰ ਨਾਲ ਔਰ ਇੰਨੀ ਸ਼ਿੱਦਤ ਨਾਲ ਮੈਨੂੰ ਸੁਣਿਆ। ਅਸੀਂ ਤਾਂ ਸ਼ਹੀਦਾਂ ਦੇ ਵਾਰਸ ਹਾਂ। ਗੁਰੂ ਸਾਹਿਬ ਜਿਨ੍ਹਾਂ ਨੇ ਦਾਦਿਆਂ ਪੜਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਕੌਮ ਤੋਂ ਵਾਰ ਤੇ, ਅਸੀਂ ਤਾਂ ਉਹਨਾਂ ਦੇ ਵਾਰਸ ਹਾਂ। ਸੋ ਸਾਨੂੰ ਤਾਂ ਕੋਈ ਨਾ ਸਿਖਾਵੇ ਘੱਟੋ ਘੱਟ ਕਿ ਦੇਸ਼ ਭਗਤੀ ਕੀ ਹੁੰਦੀ ਹੈ ਜਾਂ ਪੰਜਾਬ ਕਿਹਨੂੰ ਕਹਿੰਦੇ ਆ। ਅਸੀਂ ਤਾਂ ਹੱਥੀਂ ਬਣਾਇਆ ਸਾਰਾ। ਸੰਤਾਲੀ ਵੇਲੇ ਦਸ ਲੱਖ ਬੰਦਾ ਸਾਡਾ ਹੀ ਮਰਿਆ, ਸਾਡੇ ਨਾਨੇ ਨਾਨੀਆਂ, ਸਾਡੇ ਭੂਆ ਫੁੱਫੜ ਸੀ ਉਹ ਸਾਡੀ। ਅਸੀਂ ਅਸੀਂ ਉਹ ਝੱਲਿਆ ਜਿਹੜਾ ਝੱਲਿਆ, ਅੱਜ ਵੀ ਅਸੀਂ ਚੱਲਦੇ ਹਾਂ। ਜਦੋਂ ਆਉਂਦੇ ਆ ਪਹਿਲਾਂ ਗੋਲੀ ਸਾਡੇ ਸਾਡਾ ਸੀਨਾ ਹੁੰਦਾ ਮੂਹਰੇ, ਫਿਰ ਸਾਨੂੰ ਗਾਲਾਂ ਕੱਢੀ ਜਾਂਦੇ ਬਾਅਦ ਚ, ਤੁਸੀਂ ਆਏ ਨਹੀਂ ਹੈਗੇ, ਤੁਸੀਂ ਆਉਂਦੇ। ਹੋਰ ਕੀ ਕਰੀਏ ਯਾਰ, ਰੋਟੀ ਅਸੀਂ ਖਵਾਉਂਦੇ ਹਾਂ ਤੁਹਾਨੂੰ, ਧਰਤੀ ਖਰਾਬ ਕਰ ਲਈ ਅਸੀਂ ਆਪਣੀ, ਪਾਣੀ ਸਾਡਾ ਚਾਰ ਸੌ ਫੁੱਟ ਤੇ ਸਾਢੇ ਚਾਰ ਸੌ ਫੁੱਟ ਤੇ ਚਲਾ ਗਿਆ, ਹੋਰ ਕਰੀਏ ਕੀ ਅਸੀਂ ਹੁਣ?
ਸਾਨੂੰ ਨਾਅਰੇ ਲਾਉਣੇ ਪੈ ਰਹੇ ਮੁਰਦਾਬਾਦ ਦੇ, ਸਾਨੂੰ ਆਪਦੇ ਫਸਲਾਂ ਦੇ ਭਾਅ ਮੰਗਣੇ ਪੈ ਰਹੇ। ਦੇ ਦਿਓ ਸਾਨੂੰ ਭਾਅ, ਸਾਤੋਂ ਜੋ ਮਰਜ਼ੀ ਪੈਦਾ ਕਰਾ ਲਓ। ਜਿਹੜਾ ਤੁਸੀਂ ਕੋਲੰਬੀਆ ਤੋਂ ਮਸੂਰ ਤੇ ਮਹਾਂ ਦੀ ਦਾਲ ਦੋ ਬਿਲੀਅਨ ਡਾਲਰ ਦੋ ਬਿਲੀਅਨ ਡਾਲਰ ਦੀ ਦਾਲ ਭਾਰਤ ਕੋਲੰਬੀਆ ਤੋਂ ਮੰਗਵਾਉਂਦਾ ਹੈ। ਮੈਂ ਕਿਹਾ ਸਾਨੂੰ ਦਿਓ ਮੌਕਾ ਜੀ, ਅਸੀਂ ਅਸੀਂ ਪੈਦਾ ਕਰਕੇ ਦਿੰਦੇ ਤੁਹਾਨੂੰ ਮਸੂਰ ਤੇ ਮਹਾਂ ਦੀ ਦਾਲ, ਸਾਨੂੰ ਐਮਐਸਪੀ ਦਿਓ। ਅਸੀਂ ਅਸੀਂ ਉਧਰ ਨੂੰ ਕਿਹੜਾ ਨਾ ਜਾਣ ਲਾ ਦਈਏ ਵੀ ਉਹ ਆਪਣੇ ਤੋਂ ਦੂਜੇ ਦੇਸ਼ ਮੰਗਾਇਆ ਕਰਨਗੇ। ਤੁਸੀਂ ਦੱਸੋ, ਮੈਂ ਕਹਿੰਦਾ ਕਿਉਂ ਖਰਚੀ ਜਾਂਦੇ ਪੈਸੇ, ਸਾਨੂੰ ਦਿਓ। ਧਰਤੀ ਸਾਡੀ ਇਹੋ ਜਿਹੀ ਹੈ ਉਪਜਾਊ, ਜੋ ਮਰਜ਼ੀ ਬੀਜ ਦਿਓ ਉੱਗ ਪੈਂਦਾ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਅੱਜ ਦਾ ਫੰਕਸ਼ਨ ਲਈ। ਮੇਰਾ ਇੱਕ ਅਜੀਬ, ਮੇਰਾ ਵੀ ਤਿੰਨ ਸਾਲ ਹੋ ਗਏ ਮੈਨੂੰ ਮੁੱਖ ਮੰਤਰੀ ਬਣੇ, ਲਗਭਗ ਸੋਲਾਂ ਮਾਰਚ ਨੂੰ ਤਿੰਨ ਸਾਲ ਹੋ ਜਾਣਗੇ। ਇਸ ਤਰ੍ਹਾਂ ਦਾ ਫੰਕਸ਼ਨ ਮੈਂ ਨਹੀਂ ਦੇਖਿਆ ਜਿਹਦੇ ਵਿੱਚ ਮਾਵਾਂ ਭੈਣਾਂ ਆਪਣੀ ਸਫਲਤਾ ਦੀ ਕਹਾਣੀ ਆਪ ਦੱਸ ਰਹੇ, ਕਿਸੇ ਨੇ ਲਿਖ ਕੇ ਨਹੀਂ ਦਿੱਤਾ। ਭੈਣੇ, ਲਿਖ ਕੇ ਤਾਂ ਨਹੀਂ ਦਿੱਤਾ ਕੁਝ, ਲਿਖ ਕੇ ਤਾਂ ਨਹੀਂ ਦਿੱਤਾ ਵੀ ਆਹ ਬੋਲਣਾ, ਦਿਲੋਂ ਬੋਲੇ ਬਸ। ਨਹੀਂ ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਵੇਂ ਜਾਂਦੇ ਆ ਰੈਲੀਆਂ 'ਚ, ਮੋਦੀ ਮੋਦੀ, ਪੈਸੇ ਮਿਲਦੇ ਉਹ ਵੀ ਦਿੰਦੇ ਨਹੀਂ, ਬਾਅਦ 'ਚ ਦਿਹਾੜੀ ਮੁੱਕਰ ਜਾਂਦੇ ਬਾਅਦ 'ਚ। ਸਾਨੂੰ ਨਹੀਂ ਮੰਗਾਉਣੇ ਪੈਂਦੇ, ਸਾਡੇ ਤਾਂ ਆਪ ਹੀ ਆਉਂਦੇ ਆ, ਸਾਡੇ ਤਾਂ ਆਰਗੈਨਿਕ ਹੈ। ਸੋ ਜਿੰਨਾ ਤੁਹਾਡਾ ਪਿਆਰ ਮਿਲਿਆ, ਬੇਬੇ ਨੂੰ ਵੀ ਦੱਸੂਗਾ, ਬੇਬੇ ਸੁਣਦੀ ਹੋਣੀ ਮੈਨੂੰ ਲੱਗਦਾ, ਟੀਵੀ ਤੇ ਚੱਲੀ ਜਾਂਦਾ ਹੋਣਾ ਪੱਕਾ। ਬੇਬੇ ਫੋਨ ਕਰੂਗੀ, ਭਾਈ ਅੱਜ ਮੋਗੇ ਸੀ? ਮੈਂ ਕਿਹਾ ਹਾਂ ਜੀ, ਹਾਂ ਭਾਈ ਮੈਂ ਸੁਣ ਲਿਆ, ਚਲੋ ਸ਼ੁਕਰ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਮਾਵਾਂ ਜਿਉਂਦੀਆਂ ਵਸਦੀਆਂ ਰਹਿਣ। ਜਾਂਦਾ ਤੁਰਿਆ ਜਾਂਦਾ, ਜਿਸ ਘਰ ਮਾਂ ਨਾ ਹੋਵੇ ਰੱਬ ਫੇਰ ਕੇ ਮੂੰਹ ਲੱਗ ਜਾਂਦਾ। ਮਤਲਬ ਉਸ ਘਰ 'ਚ ਬਲ ਰੱਬ ਵੀ ਨਹੀਂ ਮੂੰਹ ਕਰਦਾ ਜਿਹੜੇ ਘਰੇ ਮਾਂ ਨਾ ਹੋਵੇ। ਮਾਂ ਰੱਬ ਦਾ ਰੂਪ ਹੈ, ਜਿਉਂਦੀਆਂ ਵਸਦੀਆਂ ਰਹੋ ਭੈਣੋ, ਜਿਉਂਦੀਆਂ ਵਸਦੀਆਂ ਰਹੋ। ਮਾਵਾਂ ਦਾ ਆਸ਼ੀਰਵਾਦ ਚਾਹੀਦਾ।